ਆ ਮੈਡਮ ਦੀ ਪਹਿਲਾਂ ਵੀਡੀਓ ਵੇਖਿਓ, ਇਹ ਕੀ ਕਹਿ ਰਹੀ ਆ, ਫਿਰ ਆਪਾਂ ਗੱਲਬਾਤ ਕਰਦੇ ਆਂ।
ਗੱਲਾਂ ਚੋਂ ਇੱਕ ਗੱਲ ਕਹਾਂ, ਗੱਲ ਜਾ ਕੇ ਟਿਕਾਣੇ ਲੱਗੂਗੀ, ਫਿਰ ਮੈਂ ਸੋਚਦੀ ਆਂ ਰਹਿਣ ਦੇ ਪਰਾਂ, ਐਵੇਂ ਮੂੰਹ ਤੇ ਉਹਨਾਂ ਦੇ ਚਪੇੜੇ ਵਾਂਗੂ ਵੱਜੂਗੀ। ਸੋ ਹਾਂਜੀ, ਆਹ ਸਾਡੀ ਸ਼ੇਰੋ ਸ਼ਾਇਰੀ ਤੇ ਗੱਲਾਂ ਬਾਤਾਂ ਤਾਂ ਸਾਡੀਆਂ ਚੱਲਦੀਆਂ ਰਹਿਣਗੀਆਂ। ਤੇ ਆਜੋ ਤੁਹਾਨੂੰ ਇੱਕ ਵਧੀਆ ਤਰੀਕਾ ਦੱਸਦਾਂ ਪੈਸੇ ਕਮਾਉਣ ਦਾ, ਪੈਸੇ ਕਿੱਦਾਂ ਕਮਾਉਣੇ ਆ। ਆਇਓ, ਤੁਸੀਂ ਆਪਣੇ ਬਾਇਓ ਦੇ ਵਿੱਚ ਜਾਣਾ, ਦਿੱਤਾ ਲਿੰਕ ਨੂੰ ਓਪਨ ਕਰਕੇ ਪਹਿਲਾਂ ਇੱਥੇ ਨੰਬਰ ਭਰ ਕੇ ਰਜਿਸਟ੍ਰੇਸ਼ਨ ਕਰਨਾ, ਫਿਰ ਆਪਾਂ
ਕਈਆਂ ਨੂੰ ਤਾਂ ਭੱਖੜਿਆਂ ਦੇ ਕੰਡਿਆਂ ਵਾਂਗੂ ਚੁੱਭਦੇ ਆ ਕੁਝ ਬੋਲ ਏਦਾਂ ਦੇ ਤਿੱਖੇ ਨੇ। ਉਹ ਇੰਸਟਾ ਦੀਆਂ ਰੀਲਾਂ ਦੇ ਵਿੱਚ ਅੱਜ ਤਾਂ ਫੇਸ ਨਾਲੋਂ ਜ਼ਿਆਦਾ ਦਿਖਦੇ ਪਿੱਛੇ ਨੇ। ਉੱਤੇ ਇਹੋ ਜਿਹੇ ਮਰੀਆਂ ਜ਼ਮੀਰਾਂ ਵਾਲੇ ਜਿਹੜੇ ਫੋਲੋ ਇਹਨਾਂ ਨੂੰ ਕਰਦੇ ਨੇ, ਕਮੈਂਟਾਂ 'ਚ ਗਾਲਾਂ ਕੱਢਦੇ ਸਾਨੂੰ ਕਿਉਂਕਿ ਸੱਚ ਸੁਣਨ ਤੋਂ ਡਰਦੇ ਨੇ। ਉਹ ਇੱਜ਼ਤਾਂ ਦੀ ਲੱਗ ਗਈ ਬੋਲੀ ਇੱਥੇ, ਫੇਮ ਨਾਮ ਦੀਆਂ ਅੱਖੀਂ ਬੰਨ੍ਹੀਆਂ ਪੱਟੀਆਂ ਨੇ। ਛੋਟੇ ਕੱਪੜੇ ਕਰਕੇ ਕਰ ਲਏ ਫੋਲੋਵਰ ਇਕੱਠੇ, ਪਰ ਇਹ ਵੀ ਸੋਚੋ ਨਾਲ ਨਾਲ ਤੁਸੀਂ ਕਿੰਨੀਆਂ ਲਾਹਨਤਾਂ ਖੱਟੀਆਂ ਨੇ।
ਮੇਰੀ ਕਲਮ ਸਜਾਉਂਦੀ ਅਕਸਰ ਚੰਗੀਆਂ ਕੁੜੀਆਂ ਦੇ ਕਿਰਦਾਰ, ਵੱਡੀ ਫੈਮੀਨਿਸਟ ਕਹਾਵੇਂ ਆ ਕੇ ਮਿਲ ਮੈਨੂੰ।
ਆ ਜਾਓ ਹੁਣ ਇਹਦੀ ਦੂਜੀ ਵੀਡੀਓ ਵੇਖੀਏ, ਸਰਦਾਰਨੀ ਚੁੰਨੀ ਪ੍ਰੀਤ ਕੌਰ ਦੀ।
ਕਹਿੰਦੇ ਨੀ ਤੈਨੂੰ ਕੱਲੀ ਨੂੰ ਮਾੜਾ, ਕਿਉਂਕਿ ਸਾਨੂੰ ਵੀ ਪਤਾ ਤਾੜੀ ਇੱਕ ਹੱਥ ਨਾਲ ਕਦੇ ਵੱਜੀ ਨੀ, ਪਰ ਖਾ ਕੇ 35 ਲੱਖ। ਕਹਿੰਦੇ ਨੀ ਤੈਨੂੰ ਕੱਲੀ ਨੂੰ ਮਾੜਾ, ਕਿਉਂਕਿ ਸਾਨੂੰ ਵੀ ਪਤਾ ਤਾੜੀ ਇੱਕ ਹੱਥ ਨਾਲ ਕਦੇ ਵੱਜੀ ਨੀ, ਪਰ ਖਾ ਕੇ 35 ਲੱਖ ਤੂੰ ਤਾਂ ਡਕਾਰ ਨਾ ਮਾਰਿਆ, ਉਹਨੂੰ ਮਰਨ ਲਈ ਛੱਡਤਾ। ਆਹ ਗੱਲ ਤੇਰੀ ਭੋਰਾ ਵੀ ਸਾਨੂੰ ਫੱਬੀ ਨੀ। ਚਲ ਸੀ ਲੱਖਾਂ ਉਹਦੇ ਵਿੱਚ ਕਮੀਆਂ, ਪਰ ਇੱਕ ਵਾਰੀ ਹਾਲ ਉਹਦਾ ਇਨਸਾਨੀਅਤ ਦੇ ਨਾਂ ਤੋਂ ਪੁੱਛਦੀ। ਤੂੰ ਕਹਿ ਕੇ ਮਾੜਾ ਛੱਡਤਾ ਮੰਨਿਆ, ਪਰ ਉਹ ਕੀ ਸੀ ਉਹਦੀ ਮਾਂ ਤੋਂ ਪੁੱਛਦੀ।
ਹਾਂਜੀ, ਇਹ ਚੁੰਨੀ ਪ੍ਰੀਤ ਕੌਰ ਦੀ ਤੁਸੀਂ ਹੁਣ ਵੇਖੀ ਆ ਵੀਡੀਓ। ਇਹ ਬਣਦੀ ਏ ਜੀ ਅੱਜ ਕੱਲ੍ਹ ਪੰਜਾਬ ਦੀ ਸ਼ੇਰਨੀ। ਇਹਨੂੰ ਕਮੈਂਟਾਂ 'ਚ ਲੋਕੀ ਪੰਜਾਬ ਦੀ ਸ਼ੇਰਨੀ ਕਹਿ ਰਹੇ ਆ। ਤੇ ਇਹ ਚੁੰਨੀ ਪ੍ਰੀਤ ਕੌਰ ਜਿਹਦੀ ਮਰਜ਼ੀ ਵੀਡੀਓ ਪਾ ਕੇ, ਭਾਵੇਂ ਕੋਈ ਗੰਦੀ ਆ, ਭਾਵੇਂ ਚੰਗੀ ਆ, ਇਹਨੇ ਬਸ ਆਪਣਾ ਫੇਮ ਲੈਣਾ, ਇਹਦਾ ਕੰਮ ਹੈ ਫੇਮ ਲੈਣਾ। ਮੈਨੂੰ ਪ੍ਰੀਤ ਕੌਰ 35 ਲੱਖ ਵਾਲੀ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰੀ ਵੱਲੋਂ ਨੂੰ ਭਾਵੇਂ ਗਾਲਾਂ ਕੱਢੋ, ਜੋ ਮਰਜ਼ੀ ਕਰੋ, ਪਰ ਇਹ ਨਹੀਂ, ਇਹਨੂੰ ਲਾਹਨਤਾਂ ਪਾਓ। ਮੈਂ ਮੂੰਹ ਚੁੱਕ ਕੇ ਕਮੈਂਟਾਂ 'ਚ ਜਿਹਨੂੰ ਮਰਜ਼ੀ ਸ਼ੇਰਨੀ ਸ਼ੇਰਨੀ ਲਿਖਣ ਲੱਗ ਪਿਆ ਕਰੋ, ਪਹਿਲਾਂ ਇਹਦੀਆਂ ਕਰਤੂਤਾਂ ਵੇਖ ਲਓ ਚੰਗੀ ਤਰ੍ਹਾਂ ਖੋਲ੍ਹ ਕੇ ਇਹਦੀ ਆਈਡੀ। ਨਾ ਇਹ ਕਿਸੇ ਦੀ ਵੀਡੀਓ ਪਾਉਣ ਲੱਗਿਆ, ਕੋਈ ਗੰਦੀ ਵੀਡੀਓ ਵੀ ਹੋਵੇ, ਇਹਨੇ ਕੋਈ ਬਲਰ ਨਹੀਂ ਕਰਨੀ, ਕੋਈ ਕੁਝ ਨਹੀਂ। ਓਦਾਂ ਭਾਵੇਂ ਲੋਕਾਂ ਨੇ ਵੇਖੀ ਹੋਵੇ ਜਾਂ ਨਾ ਵੇਖੀ ਹੋਵੇ, ਇਹਨੇ ਜ਼ਰੂਰ ਵਿਖਾਉਣੀ ਆ। ਇਹ ਜਨਤਾ ਨੂੰ ਬਣਾ ਰਿਹਾ ਫੁੱਦੂ। ਇੱਕ ਇਹ ਤੇ ਇੱਕ ਹੋਰ ਦੋ ਤਿੰਨ ਚਵਲਾਂ ਹੈਗੀਆਂ ਜਿਹੜੀਆਂ ਏਦਾਂ ਬਣਾ ਬਣਾ ਕੇ ਫੁੱਦੂ ਖਿੱਚ ਰਹੀਆਂ ਤੇ ਆਪਣਾ ਪੂਰਾ ਕੰਮ ਚਲਾ ਰਹੀਆਂ ਇੰਸਟਾ ਦਾ, ਪ੍ਰਮੋਟ ਕਰ ਰਹੀਆਂ ਜੂਆ। ਜੇ ਮੈਂ ਅੱਜ ਤੋਂ ਬਾਅਦ ਵੇਖ ਲਿਆ ਨਾ ਇਹਦੇ ਥੱਲੇ ਕਮੈਂਟਾਂ 'ਚ ਸ਼ੇਰਨੀ ਸ਼ੂਰਨੀ ਕਿਸੇ ਨੂੰ ਲਿਖਦਿਆਂ, ਤੇ ਮੈਂ ਉਹਦੀ ਵੀ ਰੀਲ ਦੁੱਗਣੀ ਬਣਾਉਂਗਾ। ਇਹ ਕਿਹੜੇ ਪਾਸਿਓਂ ਤੁਹਾਨੂੰ ਸ਼ੇਰਨੀ ਲੱਗਦੀ ਜਿਹੜੀ ਜੂਆ ਪ੍ਰਮੋਟ ਕਰ ਰਹੀ, ਤੇ ਪ੍ਰਮੋਟ ਵੇਖੋ ਕਿਹੜੇ ਤਰੀਕੇ ਨਾਲ ਕਰ ਰਹੀ ਆ। ਇਹਨੂੰ ਕੀ ਕਹਾਂ ਹੁਣ ਮੈਂ, ਚੁੰਨੀ ਪ੍ਰੀਤ ਕੌਰ ਤੈਨੂੰ, ਕੋਈ ਸ਼ਰਮ ਕਰ, ਸ਼ਰਮ ਨੂੰ ਹੱਥ ਮਾਰ, ਕੋਈ ਚੱਜ ਦਾ ਕੰਮ ਕਰ ਲਾ, ਤੂੰ ਵੱਡੀ ਸੂਰਮੀ।